ਲੋਕਲ ਸਾਡਾ Calgary ਸ਼ਹਿਰ ਹੈ, ਇੱਥੇ ਵੀ ਪਿਛਲੇ ਦਿਨੀ ਦੋ ਘਟਨਾਵਾਂ ਜਿਹੜੀਆਂ ਫਾਇਰਿੰਗ ਦੀਆਂ ਜਿਹੜੀਆਂ ਰਿਪੋਰਟ ਹੋਈਆਂ, ਔਰ ਇੱਕ ਘਟਨਾ ਜਿਹੜੀ ਬਿਲਕੁਲ ਜਿਹੜਾ ਬਹੁਤ ਜ਼ਿਆਦਾ ਆਬਾਦੀ ਵਾਲਾ ਇਲਾਕਾ ਹੈਗਾ Calgary ਨਾਰਥ ਈਸਟ, ਉਹਦੇ ਇੱਕ ਇਲਾਕਾ ਜਿਹੜਾ ਰੈਡਸਟੋਨ ਦਾ ਏਰੀਆ, ਉੱਥੇ ਇੱਕ ਘਰ ਦੇ ਉੱਤੇ ਖੜੀ ਕਾਰ ਦੇ ਉੱਤੇ ਫਾਇਰਿੰਗ ਕੀਤੀ ਗਈ। ਕੋਈ ਦੱਸਿਆ ਗਿਆ ਕਿ ਪੱਚੀ ਤੋਂ ਤੀਹ ਫਾਇਰ ਉੱਥੇ ਕੀਤੇ ਗਏ ਆ। ਔਰ ਉਸ ਤੋਂ ਇੱਕ ਦੋ ਦਿਨ ਬਾਅਦ ਦੇ ਵਿੱਚ ਹੀ ਫਿਰ ਇੱਕ ਹੋਰ ਫਾਇਰਿੰਗ ਹੋਈ ਆ, ਉਹ ਡਾਊਨਟਾਊਨ ਦਾ ਇਲਾਕਾ ਜਿਹੜਾ ਦਸ ਐਵਨਿਊ ਸਾਊਥ ਵੈਸਟ ਦੇ ਵਿੱਚ, ਉਹ ਇੱਕੀ ਜੁਲਾਈ ਨੂੰ ਹੋਈ ਹੈ ਤੇ ਪਹਿਲਾਂ ਵਾਲੀ ਥੋੜੀ ਜੀ ਉਹ ਸਤਾਰਾਂ ਜੁਲਾਈ ਨੂੰ ਸ਼ਾਇਦ ਹੋਈ ਸੀ। ਤਾਂ ਦੋਹਾਂ ਦਾ ਕਿਹਾ ਜਾ ਰਿਹਾ ਕਿ ਕੋਈ ਤਾਲੁਕ ਹੈ ਕਿ ਨਹੀਂ। ਹੁਣ ਜਿਹੜੀ Calgary ਪੁਲਿਸ ਹੈ ਉਹ ਕੋਸ਼ਿਸ਼ ਕਰ ਰਹੀ ਹੈ ਕਿ ਕੀ ਦੋਵੇਂ ਘਟਨਾਵਾਂ ਕੋਈ ਇੱਕੋ ਹੀ ਗਰੁੱਪ ਨੇ ਕੀਤੀਆਂ ਹੋ ਸਕਦੀਆਂ। ਇਸ ਤੇ ਬੜੀ ਜਾਂਚ ਜਿਹੜੀ ਆ ਉਹ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ। ਪਰ ਹੁਣ ਇਹ ਘਟਨਾਵਾਂ ਜਿਹੜੀਆਂ ਉਹ ਘਟਣ ਦਾ ਨਾਂ ਨਹੀਂ ਲੈ ਰਹੀਆਂ। ਦੋ ਤਿੰਨ ਦਿਨ ਪਹਿਲਾਂ ਤੁਹਾਡੇ ਨਾਲ ਖਬਰ ਸਾਂਝੀ ਕੀਤੀ ਸੀ ਕਿ ਐਡਮਿੰਟਨ ਦੇ ਵਿੱਚ ਵੀ ਹੁਣ ਕਾਫੀ ਇਹੋ ਜਿਹੀ ਜਿਹੜੀਆਂ ਘਟਨਾਵਾਂ ਰਿਪੋਰਟ ਹੋਈਆਂ, ਐਕਸਟੋਰਸ਼ਨ ਦੀਆਂ ਵੀ, ਧਮਕੀਆਂ ਦੇਣ ਦੀਆਂ ਵੀ ਤੇ ਫਾਇਰਿੰਗ ਦੀਆਂ ਵੀ। ਹੁਣ ਇਹ ਇਹ ਜਿਹੜਾ ਵਰਤਾਰਾ ਹੈ ਨਾ, ਬਿਲਕੁਲ ਸਾਡੇ ਸਾਰੇ ਹੀ ਦੇਸ਼ ਦੇ ਕੋ ਇਧਰਲੇ ਕੋਨੇ ਤੋਂ ਲੈ ਕੇ ਵੈਸਟ ਤੋਂ ਈਸਟ ਵੱਲ ਦੇਖਣ ਨੂੰ ਮਿਲ ਰਿਹਾ। ਹੁਣ ਇਸ ਮਾਮਲੇ ਦੇ ਵਿੱਚ ਜਿਹੜੀ ਸਾਡੀ ਪੁਲਿਸ ਹੈ ਜਾਂ ਇੱਥੋਂ ਦੀਆਂ ਜਿਹੜੀਆਂ ਏਜੰਸੀਜ਼ ਹੈਗੀਆਂ, ਉਹਨਾਂ ਦੀ ਜਿਹੜੀ ਕਾਰਗੁਜ਼ਾਰੀ ਹੈ ਨਾ, ਉਹ ਕਾਫੀ ਆਪਾਂ ਢਿੱਲੀ ਤਾਂ ਕਹਿ ਸਕਦੇ ਕਿਉਂਕਿ ਬਹੁਤ ਜ਼ਿਆਦਾ ਸਮਾਂ ਲਾਉਂਦੇ। ਜਦੋਂ ਕਿਸੇ ਚੀਜ਼ ਨੂੰ, ਕਿਸੇ ਘਟਨਾ ਨੂੰ ਉਹ ਇਨਵੈਸਟੀਗੇਟ ਕਰਦੇ ਨਾ, ਜ਼ਿਆਦਾ ਸਮਾਂ ਲਾਉਂਦੇ ਆ, ਪਰ ਉਹ ਤਹਿ ਤੱਕ ਜਾਣ ਦੀ ਕੋਸ਼ਿਸ਼ ਕਰਦੇ ਆ।